ਮੈਂ ਵੀ ਗੁੱਲੀ ਡੰਡੇ ਵਾਲੀਆਂ ਦਵਾਈਆਂ ਦੇ ਰੇਟ ਦੱਸਣ ਜਾ ਰਹੇ ਹਾਂ ਤੇ ਕੁਆਲਿਟੀ ਵਾਲੇ ਕੈਸ਼ ਕਾਊਂਟਰ ਤੇ ਖੜੇ ਹਾਂ, ਕਿਸਾਨ ਬੀਜ ਭੰਡਾਰ ਤਪਾ ਮੰਡੀ। ਵੀ ਇਹਨਾਂ ਦੀ ਦੁਕਾਨ 'ਚ ਜਿਹੜਾ ਪ੍ਰੋਡਕਟ ਮਿਲੂ, ਕੁਆਲਿਟੀ ਦੀ ਸੌ ਪਰਸੈਂਟ ਬਾਈ ਹੋਰੀ ਜ਼ਿੰਮੇਵਾਰੀ ਲੈਂਦੇ ਨੇ ਤੇ ਕੋਈ ਲਾਂਭਾ ਵੀ ਨਹੀਂ। ਜਿੰਨੇ ਟਾਈਮ ਦੇ ਇਹਨਾਂ ਨਾਲ ਜੁੜਿਆ ਵੀ ਸਾਰਾ ਵਧੀਆ ਕੁਆਲਿਟੀ ਦਾ ਹੁੰਦਾ, ਆਪਾਂ ਖੁਦ ਇਹਨਾਂ ਦੀਆਂ ਦਵਾਈਆਂ ਯੂਜ਼ ਕੀਤੀਆਂ ਨੇ। ਤੇ ਬਾਈ ਕੀ ਰੇਟ ਨੇ ਤੇ ਰੋਜ਼ ਦੇ ਰੇਟ ਜਾਣਨ ਲਈ ਫੋਲੋ ਕਰ ਲਓ।
ਦੇਖੋ ਜੀ, ਗੁੱਲੀ ਡੰਡੇ ਵਾਸਤੇ ਜਿਵੇਂ ਨਦ ਕੁਛ ਨਦੀਨਾਂ ਵਾਸਤੇ ਹਨਾ ਜ਼ਿਮੀਂਦਾਰ ਮਤਲਬ ਅਕੀਰਾ ਨਹੀਂ ਪਾਉਂਦਾ, ਕੱਲੀ ਸਟੰਪ ਪਾਉਂਦਾ, ਪੈਂਡੀ ਕਹਿ ਦਿੰਦੇ ਆ, ਪਨੀਡਾ ਕਹਿ ਦਿੰਦੇ ਆ, ਕਰ ਦਿੰਦੇ ਆ।
ਕੱਲੀ ਪੈਂਡੀ ਕਰਦੇ ਨੇ ਜਿੱਥੇ
ਦੋ ਸੌ ਪੈਂਹਠ ਰੁਪਏ ਲੀਟਰ ਤੋਂ ਸਟਾਰਟ ਹੈ।
ਪੂਰੀ ਵਧੀਆ।
ਪੂਰੀ ਵਧੀਆ, ਪੱਕੇ ਬਿੱਲ ਤੇ ਦਵਾਂਗੇ।
ਸਿਰੇ ਦੀ ਪੈਂਡੀ ਦੋ ਸੌ ਪੈਂਹਠ ਦੀ ਮਿਲ ਜੂ। ਤੇ ਅਕੀਰਾ ਵਾਲਾ ਟੈਕਨੀਕਲ?
ਅਕੀਰਾ ਵਾਲਾ ਟੈਕਨੀਕਲ ਪੰਜ ਸੌ ਪੱਚੀ ਰੁਪਏ ਤੋਂ ਸਟਾਰਟ ਹੈ।
ਪੰਜ ਸੌ ਪੱਚੀ ਰੁਪਏ ਤੋਂ ਤੁਹਾਨੂੰ ਅਕੀਰਾ ਵਾਲਾ ਸਾਲਟ ਉਹ ਮਿਲੂਗਾ ਵੀ ਜਿਹੜਾ ਸੌ ਪਰਸੈਂਟ ਕੰਮ ਕਰੂਗਾ।
ਪੱਕੇ ਬਿੱਲ ਤੇ ਦਵਾਂਗੇ ਜੀ। ਜੇ ਸੈੱਟ ਲੈਣਾ ਹੈ ਅਕੀਰਾ ਵਾਲਾ ਸਾਲਟ ਦਾ ਪੰਜ ਸੌ ਪੱਚੀ ਰੁਪਏ ਦਾ ਪਲੱਸ ਦੋ ਲੀਟਰ ਪੈਂਡੀ ਦੇ, ਇਹ ਟੋਟਲ ਇੱਕ ਹਜ਼ਾਰ ਅੱਸੀ ਰੁਪਏ ਤੋਂ ਸਟਾਰਟ ਹੈ।
ਬਾਕੀ ਸੰਕੋਰ ਰੁਪਈਆ, ਮਟੀਨੋ ਮੋਰ ਰੁਪਈਆ, ਹੋਰ ਤੁਸੀਂ ਕੋਈ ਵੀ ਦਵਾਈ ਲੈਣੀ ਆ, ਫਰਟੀਲਾਈਜ਼ਰ ਵਗੈਰਾ ਯਾਰਾ ਵਰਗੀਆਂ ਕੰਪਨੀਆਂ ਦੇ ਤਿੰਨ ਸੌ ਸਤਾਈ, ਅੱਠ ਸੌ ਬਹੱਤਰ, ਅੱਠ ਸੌ ਛੱਬੀ ਬੀਜ ਪਏ ਨੇ, ਸਾਰਾ ਕੁਝ ਘੱਟ ਰੇਟ, ਵਧੀਆ ਕੁਆਲਿਟੀ। ਇੱਕ ਵਾਰੀ ਵਿਜ਼ਿਟ ਕਰ ਲਿਓ ਤੁਸੀਂ ਕਿਸਾਨ
ਫੋਨ ਤੇ ਸੰਪਰਕ ਕਰੋ, ਤੁਹਾਨੂੰ ਘੱਟ ਰੇਟ ਮਿਲਣਗੇ ਹਰ ਦਵਾਈ ਦੇ, ਪੱਕਾ ਬਿੱਲ ਮਿਲੂਗਾ। ਕਣਕ ਦਾ ਬੀਜ ਲੈ ਲਓ, ਦਵਾਈ ਲੈ ਲਓ, ਫਰਟੀਲਾਈਜ਼ਰ ਕੋਈ ਚੀਜ਼ ਲੈ ਲਓ, ਸਾਡੇ ਤੋਂ ਇੱਕ ਵਾਰੀ ਰੇਟ ਪਤਾ ਕਰੋ ਫੋਨ ਤੇ।